ਮਕਰ ਰਾਸ਼ੀ ਵਾਲਿਆਂ ਲਈ ਖੁਸ਼ਖਬਰੀ, ਸਾਲ ਦੋ ਹਜ਼ਾਰ ਪੱਚੀ ਵਿੱਚ ਮਕਰ ਰਾਸ਼ੀ ਵਾਲਿਆਂ ਤੇ ਸ਼ਨੀ ਦੇਵ ਦੀ ਸਾਢੇ ਸਾਤੀ ਖਤਮ ਹੋਣ ਨਾਲ ਮਕਰ ਰਾਸ਼ੀ ਦੀ ਕਿਸਮਤ ਜਾਗ ਜਾਣ ਵਾਲੀ ਹੈ, ਕਿਉਂਕਿ ਮਾਰਚ ਮਹੀਨੇ ਤੋਂ ਬਾਅਦ ਮਕਰ ਰਾਸ਼ੀ ਵਾਲਿਆਂ ਤੇ ਸ਼ਨੀ ਦੇਵ ਦੀ ਖਾਸ ਕਿਰਪਾ ਹੋਣ ਵਾਲੀ ਹੈ। ਸਾਲ ਦੇ ਸ਼ੁਰੂ ਵਿੱਚ ਮਕਰ ਰਾਸ਼ੀ ਵਾਲਿਆਂ ਨੂੰ ਥੋੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਮਾਰਚ ਮਹੀਨੇ ਬਾਅਦ ਤੁਹਾਨੂੰ ਧਨ ਲਾਭ ਹੋਣਾ ਸ਼ੁਰੂ ਹੋ ਜਾਵੇਗਾ। ਤੇ ਦੋਸਤੋ, ਵੀਡੀਓ ਦੇ ਆਖਰ ਵਿੱਚ ਤਿੰਨ ਉਪਾਅ ਦੱਸੇ ਹਨ, ਉਹ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਹਨ। ਪਰ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਿੱਚ ਮਕਰ ਰਾਸ਼ੀ ਵਾਲਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਸਿਹਤ ਸੰਬੰਧੀ ਪਰੇਸ਼ਾਨੀਆਂ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਸਿਹਤ ਸੰਬੰਧੀ ਪਰੇਸ਼ਾਨੀ ਹੋ ਸਕਦੀ ਹੈ। ਪਰ ਮਾਰਚ ਮਹੀਨੇ ਬਾਅਦ ਮਕਰ ਰਾਸ਼ੀ ਵਾਲਿਆਂ ਦਾ ਚੰਗਾ ਟਾਈਮ ਸ਼ੁਰੂ ਹੋ ਜਾਵੇਗਾ, ਜਿਸ ਨਾਲ ਇਹਨਾਂ ਨੂੰ ਕਾਰੋਬਾਰ ਵਿੱਚ ਤਰੱਕੀ ਤੇ ਧਨ ਲਾਭ ਹੋਵੇਗਾ। ਮਕਰ ਰਾਸ਼ੀ ਦੇ ਜੋ ਲੋਕ ਬਹੁਤ ਟਾਈਮ ਤੋਂ ਨੌਕਰੀ ਦੀ ਭਾਲ ਕਰ ਰਹੇ ਸੀ, ਉਹਨਾਂ ਨੂੰ ਨਵੀਂ ਨੌਕਰੀ ਮਿਲ ਸਕਦੀ ਹੈ ਤੇ ਤੁਹਾਨੂੰ ਅਚਾਨਕ ਧਨ ਲਾਭ ਵੀ ਹੋ ਸਕਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਮਕਰ ਰਾਸ਼ੀ ਵਾਲਿਆਂ ਤੇ ਭਗਵਾਨ ਹਨੂਮਾਨ ਜੀ ਦੀ ਖਾਸ ਕਿਰਪਾ ਹੋਣ ਕਰਕੇ ਇਹਨਾਂ ਨੂੰ ਨਿਵੇਸ਼ ਜਾਂ ਇਨਵੈਸਟਮੈਂਟ ਤੋਂ ਬਹੁਤ ਲਾਭ ਹੋ ਸਕਦਾ ਹੈ। ਮਕਰ ਰਾਸ਼ੀ ਵਾਲਿਆਂ ਦੇ ਸਾਲ ਦੋ ਹਜ਼ਾਰ ਪੱਚੀ ਵਿੱਚ ਤੁਹਾਡੇ ਨਵੇਂ ਰਿਸ਼ਤੇ ਬਣ ਸਕਦੇ ਹਨ, ਜਿਨ੍ਹਾਂ ਤੋਂ ਤੁਹਾਨੂੰ ਪੂਰਾ ਸਾਥ ਮਿਲੇਗਾ। ਇਹ ਰਿਸ਼ਤੇ ਬਹੁਤ ਲੰਬੇ ਸਮੇਂ ਤੱਕ ਰਹਿਣ ਵਾਲੇ ਹੋਣਗੇ। ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਰਹੇਗੀ। ਭਗਵਾਨ ਹਨੂਮਾਨ ਜੀ ਦੀ ਕਿਰਪਾ ਨਾਲ ਮਕਰ ਰਾਸ਼ੀ ਵਾਲਿਆਂ ਦੇ ਸਭ ਵਿਗੜੇ ਕੰਮ ਬਣ ਜਾਣਗੇ। ਦੋਸਤੋ, ਮਕਰ ਰਾਸ਼ੀ ਵਾਲਿਆਂ ਨੂੰ ਸਾਲ ਦੇ ਅੰਤ ਵਿੱਚ ਸੰਭਲ ਕੇ ਰਹਿਣ ਦੀ ਲੋੜ ਹੈ, ਕਿਉਂਕਿ ਕੁਝ ਗ੍ਰਹਿ ਤੁਹਾਨੂੰ ਧਨ ਹਾਨੀ ਤੇ ਸਿਹਤ ਤੇ ਬੁਰਾ ਅਸਰ ਕਰ ਸਕਦੇ ਹਨ। ਇਸ ਲਈ ਤੁਹਾਨੂੰ ਅੱਗੇ ਦੱਸੇ ਉਪਾਅ ਜ਼ਰੂਰ ਕਰ ਲੈਣੇ ਚਾਹੀਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਕਰੋ ਤੁਹਾਡੇ ਜੀਵਨ ਸਾਥੀ ਦੀ ਰਾਸ਼ੀ ਕਿਹੜੀ ਹੈ। ਨੰਬਰ ਇੱਕ, ਜ਼ਰੂਰਤਮੰਦਾਂ ਨੂੰ ਦਾਨ ਮਹਾਦਾਨ ਹੁੰਦਾ ਹੈ। ਇਸ ਲਈ ਮਕਰ ਰਾਸ਼ੀ ਵਾਲਿਆਂ ਨੂੰ ਕਿਸੇ ਜ਼ਰੂਰਤਮੰਦ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਦੋ, ਸ਼ਨੀ ਦੇਵ ਦੀ ਕਿਰਪਾ ਪਾਉਣ ਲਈ ਮਕਰ ਰਾਸ਼ੀ ਵਾਲਿਆਂ ਨੂੰ ਸ਼ਨੀ ਮੰਦਰ ਵਿੱਚ ਤੇਲ, ਨੀਲ ਜਾਂ ਫੁੱਲ ਭੇਂਟ ਕਰਨੇ ਚਾਹੀਦੇ ਹਨ। ਨੰਬਰ ਤਿੰਨ, ਮਕਰ ਰਾਸ਼ੀ ਵਾਲਿਆਂ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਕਿਸੇ ਬਿਮਾਰ ਵਿਅਕਤੀ ਨੂੰ ਦਵਾਈ ਜਾਂ ਖਾਣ ਦੀਆਂ ਵਸਤੂਆਂ ਦਾਨ ਕਰਨੀ ਚਾਹੀਦੀਆਂ ਹਨ, ਜਿਸ ਨਾਲ ਸ਼ਨੀ ਦੇਵ ਦੀ ਤੁਹਾਡੇ ਉੱਪਰ ਖਾਸ ਕਿਰਪਾ ਹੁੰਦੀ ਹੈ। ਉੱਪਰ ਦੱਸੇ ਉਪਾਅ ਤੁਹਾਨੂੰ ਕਰਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਫਾਇਦਾ ਹੁੰਦਾ ਹੀ ਰਹੇਗਾ ਤੇ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।